ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ ਦੇ ਭਤੀਜੇ ਆਸ਼ੂ ਸਾਂਪਲਾ ਵੱਲੋਂ ਪਰਿਵਾਰ ਸਮੇਤ ਫਗਵਾੜਾ ਦੇ ਪ੍ਰੋਫੈਸਰ ਕਲੋਨੀ ਵਿਖੇ ਪੱਕੇ ਤੌਰ ਤੇ ਘਰ ਪ੍ਰਵੇਸ਼ ਕੀਤਾ ਗਿਆ ਹੈ। ਇਸ ਸੰਬੰਧੀ ਜਿੱਥੇ ਆਸ਼ੂ ਸਾਂਪਲਾ ਵੱਲੋਂ ਆਪਣੇ ਨਵੇਂ ਘਰ ਵਿਖੇ ਪਰਮਾਤਮਾ ਦਾ ਸਿਮਰਨ ਕਰਦਿਆਂ ਪਾਠ ਪੂਜਾ ਕੀਤੀ ਗਈ, ਉੱਥੇ ਹੀ ਸ਼ਰਧਾਲੂਆਂ ਵੱਲੋਂ ਸੰਕੀਰਤਨ ਵੀ ਕੀਤਾ ਗਿਆ, ਜਦਕਿ ਪੂਜਾ ਅਰਚਨਾ ਤੋਂ ਪਹਿਲਾਂ ਘਰ ਵਿੱਚ ਹਵਨ ਯੱਗ ਵੀ ਕਰਵਾਇਆ ਗਿਆ। ਇਸ ਦੌਰਾਨ ਵਿਸ਼ੇਸ਼ ਤੌਰ ਤੇ ਸਾਬਕਾ ਕੇਂਦਰੀ ਰਾਜ ਮੰਤਰੀ ਵਿਜੇ ਸਾਂਪਲਾ, ਸੁਦੇਸ਼ ਸਾਂਪਲਾ ਪਰਿਵਾਰ ਸਮੇਤ ਮੌਜੂਦ ਸਨ। ਇਸ ਦੌਰਾਨ ਜਿੱਥੇ ਆਸ਼ੂ ਸਾਂਪਲਾ ਵੱਲੋਂ ਆਪਣੇ ਜਨਮ ਦਿਨ ਮੌਕੇ ਕੇਕ ਕੱਟਿਆ ਗਿਆ, ਉੱਥੇ ਹੀ ਆਏ ਹੋਏ ਮਹਿਮਾਨਾਂ ਵੱਲੋਂ ਆਸ਼ੂ ਸਾਂਪਲਾ ਨੂੰ ਜਨਮ ਦਿਨ ਅਤੇ ਘਰ ਪ੍ਰਵੇਸ਼ ਦੀਆਂ ਹਾਰਦਿਕ ਵਧਾਈਆਂ ਦਿੰਦਿਆਂ ਮੂੰਹ ਵੀ ਮਿੱਠਾ ਕਰਵਾਇਆ ਗਿਆ। ਇਸ ਮੌਕੇ ਬੰਗਾ ਦੇ ਸਾਬਕਾ ਵਿਧਾਇਕ ਚੌਧਰੀ ਮੋਹਨ ਸਿੰਘ, ਹਲਕਾ ਫਗਵਾੜਾ ਦੇ ਵਿਧਾਇਕ ਬਲਵਿੰਦਰ ਸਿੰਘ ਧਾਲੀਵਾਲ, ਸਾਬਕਾ chairman market committee Naresh Bhardwaj, Fastway Phagwara ਦੇ ਮੈਨੇਜਿੰਗ ਡਾਇਰੈਕਟਰ ਸਰਦਾਰ ਹਰਮਿੰਦਰ ਸਿੰਘ ਬਸਰਾ, ਵਿਨੋਦ ਬਰਮਾਨੀ, ਰਣਜੀਤ ਸਿੰਘ ਖੁਰਾਨਾ, ਰਕੇਸ਼ ਬੰਗਾ, ਦਵਿੰਦਰ ਕੁਲਥਮ, ਬੀਬੀ ਸਰਬਜੀਤ ਕੌਰ, ਜਸਵਿੰਦਰ ਭਗਤਪੁਰਾ, ਪ੍ਰਿਤਪਾਲ ਕੌਰ ਤੁਲੀ, ਅਮਿਤ ਸ਼ੁਕਲਾ, ਅਨਿਰੁੱਧ ਕੁਮਰਾ, ਅਸ਼ੋਕ ਦੁੱਗਲ, ਪੰਕਜ ਚਾਵਲਾ, ਰਮੇਸ਼ ਸਚਦੇਵਾ, ਬਲਦੇਵ ਸ਼ਰਮਾ, ਜਸਵੰਤ ਸਿੰਘ ਗੰਡਮ, ਓਮ ਪ੍ਰਕਾਸ਼ ਬਿੱਟੂ, ਅਨੁਰਾਗ ਮਾਨਖਾਨ, ਭਾਰਤੀ ਸ਼ਰਮਾ, ਕੇ ਕੇ ਸਰਦਾਨਾ, ਜਗਜੀਤ ਸਿੰਘ ਜੌੜਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸ਼ਹਿਰ ਦੇ ਪਤਵੰਤੇ ਅਤੇ ਭਾਜਪਾ ਆਗੂ ਮੌਜੂਦ ਸਨ। ਸਮਾਗਮ ਮੌਕੇ ਆਸ਼ੂ ਸਾਂਪਲਾ ਨੇ ਜਿੱਥੇ ਆਏ ਹੋਏ ਸਾਰੇ ਹੀ ਪਤਵੰਤਿਆਂ ਦਾ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਕਿਹਾ ਕਿ ਉਹ ਫਗਵਾੜਾ ਵਾਸੀਆਂ ਦੀਆਂ ਜੋ ਵੀ ਮੁਸ਼ਕਲਾਂ ਹਨ, ਉਹਨਾਂ ਦਾ ਪਹਿਲ ਦੇ ਆਧਾਰ ਤੇ ਹੱਲ ਕਰਵਾਉਣਗੇ।
ਅੱਜ ਸੰਗਰਾਂਦ ਦੇ ਸ਼ੁਭ ਦਿਹਾੜੇ ਤੇ ਤੇ ਅੱਜ ਅਸੀਂ ਇੱਥੇ ਫਗਵਾੜੇ ਇੱਕ ਸੌ ਚੁਹੱਤਰ ਪ੍ਰੋਫੈਸਰ ਕਲੋਨੀ ਦੇ ਵਿੱਚ ਅੱਜ ਸ਼ਿਫਟ ਕਰ ਰਹੇ ਹਾਂ। ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਇੱਦਾਂ ਹੀ ਬਣਿਆ ਰਹੇ। ਤੁਸੀਂ ਹਮੇਸ਼ਾ ਹੀ ਫਗਵਾੜਾ ਵਾਸੀਆਂ ਨੇ ਬਹੁਤ ਆਸ਼ੀਰਵਾਦ ਦਿੱਤਾ ਆ। ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ, ਜਿੱਦਾਂ ਤੁਸੀਂ ਅੱਗੇ ਆਸ਼ੀਰਵਾਦ ਬਣਾਈ ਰੱਖਿਆ, ਉੱਦਾਂ ਹੀ ਆਪਣਾ ਆਸ਼ੀਰਵਾਦ ਬਣਾਈ ਰੱਖੋ ਔਰ ਕੋਈ ਸਾਡੇ ਤੋਂ ਭੁੱਲ ਚੱਕ ਹੋਵੇ ਤਾਂ ਆਪਣਾ ਬੱਚਾ ਸਮਝ ਕੇ ਸਾਨੂੰ, ਵੱਡਿਆਂ ਨੂੰ ਮੈਂ ਇਹ ਬੇਨਤੀ ਕਰਦਾ ਕਿ ਕੰਨੋਂ ਫੜ ਕੇ ਵੀ ਸਮਝਾਉਣ ਤੇ ਜਿਹੜੇ ਮੇਰੇ ਵੀਰ, ਮੇਰੀਆਂ ਮਾਤਾਵਾਂ, ਭੈਣਾਂ ਮੈਨੂੰ ਜਿੱਦਾਂ ਆਪਣਾ ਹੱਕ ਸਮਝ ਕੇ ਜੇ ਕੋਈ ਗਲਤੀ ਵੀ ਹੋ ਜਾਂਦੀ ਹੈ ਤਾਂ ਉਹ ਆ ਕੇ ਸਮਝਾਉਣ ਔਰ ਸਾਨੂੰ ਅੱਗੇ ਵਧਣ ਦਾ ਗੁਰ ਦੱਸਣ। ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਹਾਂ ਅੱਜ ਦੇ ਦਿਹਾੜੇ ਤੇ। ਸੋ ਅੱਜ ਮੇਰਾ ਜਨਮ ਦਿਨ ਵੀ ਹੈ, ਤਾਂ ਉਹਦੇ ਉਪਲਕਸ਼ ਦੇ ਵਿੱਚ ਅੱਜ ਸਾਥੀ ਕੁਛ ਕੇਕ ਵਗੈਰਾ ਲੈ ਕੇ ਆਏ ਆ। ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸਾਰੇ ਹੀ ਸਾਥੀਆਂ ਦਾ, ਮਾਤਾਵਾਂ, ਭੈਣਾਂ ਦਾ, ਬਜ਼ੁਰਗਾਂ ਦਾ ਬਹੁਤ ਬਹੁਤ ਧੰਨਵਾਦ।